ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਆਪਾਂ ਗੱਲ ਕਰਾਂਗੇ ਜਮਾਤ 10ਵੀਂ ਦੇ ਲਈ ਜੋ ਤੁਹਾਡਾ science ਦਾ ਪੇਪਰ ਹੋਏਗਾ, ਫਾਈਨਲ ਪੇਪਰ ਹੋਏਗਾ, ਉਸ ਦੇ ਲਈ ਆਪਾਂ ਕੁਝ ਖਾਲੀ ਥਾਵਾਂ ਜਿਹੜੇ ਕਿ ਇੱਕ ਇੱਕ ਅੰਕ ਵਾਲੇ ਤੁਹਾਨੂੰ ਪ੍ਰਸ਼ਨ ਆਉਣਗੇ ਉਹ ਕਰਾਂਗੇ। ਲਗਭਗ 19 ਤੋਂ 20 ਖਾਲੀ ਥਾਵਾਂ ਨੇ ਤੇ ਉਮੀਦ ਹੈ ਇਹਨਾਂ ਦੇ ਵਿੱਚੋਂ ਇੰਪੋਰਟੈਂਟ ਨੇ, ਤੁਹਾਨੂੰ ਪੇਪਰ ਦੇ ਵਿੱਚ ਵੀ ਪੁੱਛੇ ਜਾਣਗੇ। ਇਸ ਤੋਂ ਪਹਿਲਾਂ ਹੀ ਬੇਟਾ ਆਪਾਂ ਤਿੰਨ ਜਿਹੜੇ ਪਾਰਟ ਹੈਗੇ ਉਹ ਬਣਾ ਚੁੱਕੇ, ਜਿਨ੍ਹਾਂ ਦੇ ਵਿੱਚ ਆਪਾਂ MCQs ਤੁਹਾਡੇ ਜਿਹੜੇ ਇੰਪੋਰਟੈਂਟ ਨੇ ਉਹ ਹੱਲ ਕੀਤੇ ਹੈਗੇ। MCQs ਦੇ ਆਪਾਂ ਦੋ ਪਾਰਟ ਬਣਾਏ ਨੇ ਪੁੱਤ, ਉਹ ਤੁਸੀਂ ਦੇਖ ਲਿਓ। ਇਸ ਤੋਂ ਬਿਨਾਂ ਤੀਸਰਾ ਪਾਰਟ ਬਣਾਇਆ ਆਪਾਂ, ਜਿਹਦੇ ਵਿੱਚ ਆਪਾਂ ਮੈਚ ਦਾ ਕਾਲਮਸ, ਠੀਕ ਹੈ, ਇਹ ਇੱਕ ਕਾਲਮ ਨੂੰ ਦੂਸਰੇ ਕਾਲਮ ਨਾਲ ਮਿਲਾਉਣਾ ਉਹ ਕੀਤੇ ਨੇ ਤੇ ਕੁਝ ਸਹੀ ਗਲਤ ਕੀਤੇ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਤਾਂ ਇਹ ਆਪਣਾ ਚੌਥਾ ਪਾਰਟ ਹੈ ਪੁੱਤ, ਤਾਂ ਉਹ ਵੇਖਦੇ ਹੈਗੇ। ਪਹਿਲਾ ਆਪਣੇ ਕੋਲ ਪ੍ਰਸ਼ਨ ਨੰਬਰ 1 ਹੈ, ਕੈਲਸ਼ੀਅਮ ਆਕਸੀਕਲੋਰਾਈਡ ਯੌਗਿਕ ਦਾ ਸਧਾਰਨ ਨਾਮ ਡੈਸ਼ ਹੈ। ਇਹਨੂੰ ਆਪਾਂ ਕੀ ਬੋਲਦੇ ਹਾਂ ਪੁੱਤ? ਰੰਗ ਕਾਟ ਪਾਊਡਰ, ਰੰਗ ਕਾਟ ਪਾਊਡਰ। ਠੀਕ, ਅੱਗੇ ਚਲੋ। ਨੰਬਰ 2, ਡੈਸ਼ ਕਲੋਰੀਨ ਨਾਲ ਪ੍ਰਤੀਕਿਰਿਆ ਕਰਕੇ ਰੰਗ ਕਾਟ ਪਾਊਡਰ ਉਤਪੰਨ ਕਰਦੀ ਹੈ। ਹਾਂਜੀ, ਕੀ ਕਰਦੀ ਹੈ ਵੀ? ਜਿਹਨੂੰ ਆਪਾਂ ਬੋਲਦੇ ਹਾਂ ਖੁਸ਼ਕ ਬੁਝਿਆ ਹੋਇਆ ਚੂਨਾ, ਖੁਸ਼ਕ ਬੁਝਿਆ ਹੋਇਆ ਚੂਨਾ। ਠੀਕ। ਤੀਸਰਾ, ਇੱਕ ਘੋਲ ਨਾਲ ਲਿਟਮਸ ਨੂੰ ਨੀਲਾ ਕਰ ਦਿੰਦਾ ਹੈ, ਇਸ ਦਾ ਸੰਭਵ ਤੌਰ ਤੇ pH dash ਹੈ। ਹਾਂਜੀ, ਕਿੰਨਾ pH ਹੋਏਗਾ ਬੇਟਾ ਇਹਦਾ? 10। ਅਗਲਾ ਪ੍ਰਸ਼ਨ ਹੈ ਬੇਟਾ, ਇੱਕ ਘੋਲ ਅੰਡੇ ਦੇ ਛਿਲਕੇ ਦੇ ਬਾਰੀਕ ਟੁਕੜਿਆਂ ਨਾਲ ਪ੍ਰਤੀਕਿਰਿਆ ਕਰਕੇ ਇੱਕ ਗੈਸ ਉਤਪੰਨ ਕਰਦਾ ਹੈ ਜੋ ਚੂਨੇ ਦੇ ਪਾਣੀ ਨੂੰ ਦੁਧੀਆ ਕਰ ਦਿੰਦੀ ਹੈ। ਘੋਲ ਵਿੱਚ ਡੈਸ਼ ਮੌਜੂਦ ਹੈ। ਕੀ ਮੌਜੂਦ ਹੈ ਪੁੱਤ? HCl। ਪ੍ਰਸ਼ਨ ਨੰਬਰ 5 ਹੈ ਬੇਟਾ ਆਪਣੇ ਕੋਲ, ਸਿਲਵਰ ਨਾਈਟ੍ਰੇਟ ਘੋਲ ਅਤੇ ਡੈਸ਼ ਵਿਸਥਾਪਨ ਪ੍ਰਤੀਕਿਰਿਆ ਕਰੇਗਾ। ਹਾਂਜੀ, ਆਪਣੇ ਕੋਲ ਹੈ ਸਿਲਵਰ ਨਾਈਟ੍ਰੇਟ ਘੋਲ ਅਤੇ ਕਾਪਰ ਧਾਤ, ਕਾਪਰ ਧਾਤ ਵਿਸਥਾਪਨ ਪ੍ਰਤੀਕਿਰਿਆ ਕਰੇਗਾ। ਨੰਬਰ 6 ਦੇਖੋ, ਪਾਇਰੂਵੇਟ ਦੇ ਵਿਖੰਡਨ ਨਾਲ ਕਾਰਬਨ ਡਾਈਆਕਸਾਈਡ, ਪਾਣੀ ਅਤੇ ਤਾਪ ਊਰਜਾ ਦੇਣ ਦੀ ਪ੍ਰਤੀਕਿਰਿਆ ਡੈਸ਼ ਵਿੱਚ ਵਾਪਰਦੀ ਹੈ। ਹਾਂਜੀ, ਕਿੱਥੇ ਵਾਪਰਦੀ ਹੈ ਵੀ? ਮਾਈਟੋਕੌਂਡਰੀਆ ਦੇ ਵਿੱਚ।
ਮਾਈਟੋਕੌਂਡਰੀਆ ਦੇ ਵਿੱਚ। ਨੰਬਰ 7, ਦੋ ਨਾੜੀ ਸੈੱਲਾਂ ਵਿਚਕਾਰਲੀ ਥਾਂ ਨੂੰ ਡੈਸ਼ ਕਹਿੰਦੇ ਹਨ। ਹਾਂਜੀ, ਕੀ ਕਹਿੰਦੇ ਨੇ ਪੁੱਤ? ਸਾਈਨੈਪਸ। ਕੀ ਕਹਿੰਦੇ ਨੇ ਵੀ? ਸਾਈਨੈਪਸ। ਨੰਬਰ 8, ਅਲਿੰਗੀ ਜਨਨ ਡੈਸ਼ ਦੁਆਰਾ ਜੀਸਟ ਵਿੱਚ ਹੁੰਦਾ ਹੈ। ਹਾਂਜੀ, ਅਲਿੰਗੀ ਜਨਨ ਬਡਿੰਗ, ਬਡਿੰਗ ਦੁਆਰਾ ਜੀਸਟ ਵਿੱਚ ਹੁੰਦਾ ਹੈ। ਠੀਕ। ਅਗਲਾ ਦੇਖੋ ਨੰਬਰ 9, ਪਰਾਗ ਕੋਸ਼ ਵਿੱਚ ਡੈਸ਼ ਹੁੰਦਾ ਹੈ। ਹਾਂਜੀ, ਕੀ ਹੁੰਦਾ ਪੁੱਤ? ਪਰਾਗ ਕੋਸ਼ ਦੇ ਵਿੱਚ ਕੀ ਹੁੰਦੇ ਨੇ ਵੀ? ਪਰਾਗ ਕਣ। ਅੱਗੇ ਦੇਖੋ ਨੰਬਰ 10, ਮੈਂਡਲ ਦੇ ਇੱਕ ਪ੍ਰਯੋਗ ਵਿੱਚ ਲੰਬੇ ਮਟਰ ਦੇ ਪੈਂਦੇ ਜਿਨ੍ਹਾਂ ਦੇ ਬੈਂਗਣੀ ਫੁੱਲ ਸਨ, ਪੌਦੇ ਨੇ ਇੱਥੇ ਵੀ, ਪੈਂਦੇ ਨਹੀਂ, ਮਟਰ ਦੇ ਪੌਦੇ ਜਿਨ੍ਹਾਂ ਦੇ ਬੈਂਗਣੀ ਫੁੱਲ ਸਨ ਦਾ ਸੰਕਰਣ ਵੰਨੇ ਪੌਦਿਆਂ ਜਿਨ੍ਹਾਂ ਦੇ ਸਫੇਦ ਫੁੱਲ ਸਨ ਨਾਲ ਕਰਾਇਆ ਗਿਆ। ਇਹਨਾਂ ਦੀ ਸੰਤਾਨ ਦੇ ਸਾਰੇ ਪੌਦਿਆਂ ਵਿੱਚ ਫੁੱਲ ਬੈਂਗਣੀ ਰੰਗ ਦੇ ਸਨ, ਪਰ ਉਹਨਾਂ ਵਿੱਚੋਂ ਲਗਭਗ ਅੱਧੇ ਬੰਨੇ ਸਨ। ਇਸ ਤੋਂ ਕਿਹਾ ਜਾ ਸਕਦਾ ਹੈ ਕਿ ਲੰਬੇ ਜਨਕ ਪੌਦਿਆਂ ਦੀ ਅਨੁਵੰਸ਼ਿਕ ਰਚਨਾ ਡੈਸ਼ ਸੀ। ਹਾਂਜੀ, ਕੀ ਸੀ ਬੇਟਾ? ਨੰਬਰ 11, ਡੈਸ਼ ਦਰਪਣ ਤੋਂ ਤੁਸੀਂ ਕਿੰਨੀ ਵੀ ਦੂਰੀ ਉੱਤੇ ਖੜੇ ਹੋਵੋ, ਤੁਹਾਡਾ ਪ੍ਰਤੀਬਿੰਬ ਹਮੇਸ਼ਾ ਸਿੱਧਾ ਹੀ ਪ੍ਰਤੀਤ ਹੁੰਦਾ ਹੈ। ਹਾਂਜੀ, ਇਹ ਕਿਹੜਾ ਦਰਪਣ ਹੁੰਦਾ ਪੁੱਤ? ਇਹ ਹੁੰਦਾ ਸਮਤਲ ਦਰਪਣ ਜਾਂ ਉੱਤਲ। ਠੀਕ। ਅਗਲਾ ਦੇਖੋ ਨੰਬਰ 12, ਕਿਸੇ ਸ਼ਬਦਕੋਸ਼ ਡਿਕਸ਼ਨਰੀ ਵਿੱਚ ਛੋਟੇ ਅੱਖਰਾਂ ਨੂੰ ਪੜ੍ਹਨ ਸਮੇਂ ਤੁਸੀਂ ਡੈਸ਼ ਫੋਕਸ ਦੂਰੀ ਵਾਲੇ ਉੱਤਲ ਲੈਂਜ ਨੂੰ ਪਹਿਲ ਦਿਓਗੇ। ਹਾਂਜੀ, ਕਿੰਨੇ ਫੋਕਸ ਵਾਲੇ ਵੀ? 5 ਸੈਂਟੀਮੀਟਰ ਫੋਕਸ ਵਾਲੇ, 5 ਸੈਂਟੀਮੀਟਰ ਫੋਕਸ ਵਾਲੇ। ਅਗਲਾ ਪ੍ਰਸ਼ਨ ਦੇਖੋ, ਮਨੁੱਖੀ ਅੱਖ ਨੇਤਰ ਲੈਂਜ ਦੀ ਫੋਕਸ ਦੂਰੀ ਨੂੰ ਵਿਵਸਥਿਤ ਕਰਕੇ ਭਿੰਨ-ਭਿੰਨ ਦੂਰੀਆਂ ਉੱਤੇ ਰੱਖੀਆਂ ਵਸਤੂਆਂ ਨੂੰ ਫੋਕਸ ਕਰ ਸਕਦੀ ਹੈ। ਅਜਿਹਾ ਹੋ ਸਕਣ ਦਾ ਕਾਰਨ ਡੈਸ਼ ਹੈ। ਹਾਂਜੀ, ਅਜਿਹਾ ਹੋਣ ਦਾ ਕਾਰਨ ਕੀ ਹੈ ਵੀ? ਅਨੁਕੂਲਣ ਸਮਰੱਥਾ, ਅਨੁਕੂਲਣ ਸਮਰੱਥਾ। ਠੀਕ। ਅਗਲਾ ਦੇਖੋ, ਨੇਤਰ ਲੈਂਸ ਦੀ ਫੋਕਸ ਦੂਰੀ ਵਿੱਚ ਡੈਸ਼ ਦੁਆਰਾ ਪਰਿਵਰਤਨ ਕੀਤਾ ਜਾਂਦਾ ਹੈ। ਹਾਂਜੀ, ਕਿਹਦੇ ਦੁਆਰਾ ਵੀ? ਸਿਲਰੀ ਪੇਸ਼ੀ ਦੁਆਰਾ।
ਅਗਲਾ ਦੇਖੋ, ਪ੍ਰਤੀਰੋਧ R ਦੇ ਕਿਸੇ ਤਾਰ ਦੇ ਟੁਕੜੇ ਨੂੰ 5 ਬਰਾਬਰ ਭਾਗਾਂ ਵਿੱਚ ਕੱਟਿਆ ਗਿਆ ਹੈ। ਇਹਨਾਂ ਟੁਕੜਿਆਂ ਨੂੰ ਫਿਰ ਸਮਾਨਾਂਤਰ ਵਿੱਚ ਜੋੜਿਆ ਗਿਆ ਹੈ। ਜੇਕਰ ਸੰਯੋਗ ਦਾ ਤੁਲ ਪ੍ਰਤੀਰੋਧ R1 ਹੈ ਤਾਂ R over R1 ਅਨੁਪਾਤ ਦਾ ਮਾਨ ਡੈਸ਼ ਹੈ। ਹਾਂਜੀ, ਇਹਦੇ ਲਈ 25। ਅਗਲਾ ਕੁਐਸਚਨ ਦੇਖੋ, ਕਿਸੇ ਬਿਜਲੀ ਬੱਲਬ ਉੱਤੇ 220 ਵਾਟ ਅਤੇ 100 ਵਾਟ ਅੰਕਿਤ ਹੈ। ਜਦੋਂ ਇਸ ਨੂੰ 110 ਵਾਟ ਉੱਤੇ ਚਾਲੂ ਕਰਦੇ ਹਨ ਤਾਂ ਇਸ ਦੁਆਰਾ ਵਰਤੀ ਸ਼ਕਤੀ ਡੈਸ਼ ਹੋਵੇਗੀ। ਹਾਂਜੀ, ਕਿੰਨੀ ਹੋਏਗੀ ਵੀ? 25 ਵਾਟ। ਅਗਲਾ ਕੁਐਸਚਨ, ਡੈਸ਼ ਬਿਜਲੀ ਦੇ ਚਾਲਕ ਤਾਰਾਂ ਜਿਨ੍ਹਾਂ ਦੇ ਪਦਾਰਥ ਲੰਬਾਈ ਅਤੇ ਵਿਆਸ ਬਰਾਬਰ ਹਨ, ਕਿਸੇ ਬਿਜਲੀ ਸਰਕਟ ਵਿੱਚ ਜਿਸ ਦੇ ਸਿਰਿਆਂ ਦੇ ਪੋਟੈਂਸ਼ੀਅਲ ਅੰਤਰ ਉਹੀ ਹੋਵੇ, ਪਹਿਲਾਂ ਲੜੀ ਵਿੱਚ ਅਤੇ ਫਿਰ ਸਮਾਨਾਂਤਰ ਵਿੱਚ ਜੋੜੀਆਂ ਗਈਆਂ। ਲੜੀ ਅਤੇ ਸਮਾਨਾਂਤਰ ਸੰਯੋਗ ਵਿੱਚ ਉਤਪੰਨ ਤਾਪ ਦਾ ਅਨੁਪਾਤ ਡੈਸ਼ ਹੋਵੇਗਾ। ਜੀ ਕਿੰਨਾ ਹੋਏਗਾ? 1:4। ਨੰਬਰ 18, ਕਿਸੇ ਬਿਜਲੀ ਸਰਕਟ ਵਿੱਚ ਦੋ ਬਿੰਦੂਆਂ ਦੇ ਵਿੱਚ ਪੋਟੈਂਸ਼ੀਅਲ ਅੰਤਰ ਮਾਪਣ ਲਈ ਵੋਲਟ ਮੀਟਰ ਨੂੰ ਡੈਸ਼ ਜੋੜਿਆ ਜਾਂਦਾ ਹੈਗਾ। ਹਾਂਜੀ, ਕੀ ਜੋੜਿਆ ਜਾਂਦਾ ਵੀ? ਸਮਾਂਤਰ ਬੱਧ ਦੇ ਵਿੱਚ। ਨੰਬਰ 19, ਤਾਂਬੇ ਦੀ ਤਾਰ ਦੀ ਇੱਕ ਆਇਤਾਕਾਰ ਕੁੰਡਲੀ ਕਿਸੇ ਚੁੰਬਕੀ ਖੇਤਰ ਵਿੱਚ ਘੁੰਮਣ ਗਤੀ ਕਰ ਰਹੀ ਹੈ। ਇਸ ਕੁੰਡਲੀ ਵਿੱਚ ਪ੍ਰੇਰਿਤ ਬਿਜਲੀ ਧਾਰਾ ਦੀ ਦਿਸ਼ਾ ਵਿੱਚ ਡੈਸ਼ ਘੁੰਮਣ ਚੱਕਰ ਦੇ ਪਿੱਛੋਂ ਪਰਿਵਰਤਨ ਹੁੰਦਾ ਹੈ। ਹਾਂਜੀ, ਡੈਸ਼ ਦਿਸ਼ਾ ਵਿੱਚ ਅੱਧੇ ਘੁੰਮਣ ਚੱਕਰ ਦੇ ਪਿੱਛੋਂ ਪਰਿਵਰਤਨ ਹੁੰਦਾ ਹੈ। ਠੀਕ, ਤਾਂ ਇਹ ਕੁਝ ਕੁ ਖਾਲੀ ਥਾਵਾਂ ਸੀ ਬੇਟਾ। ਉਮੀਦ ਹੈ ਇੰਪੋਰਟੈਂਟ ਨੇ, ਤੁਹਾਨੂੰ ਇਹਦੇ ਵਿੱਚੋਂ ਕੁਝ ਪੇਪਰ ਦੇ ਵਿੱਚ ਪੁੱਛੀਆਂ ਜਾਣਗੀਆਂ। ਠੀਕ ਹੈ ਬੇਟਾ, ਬਾਕੀ ਤੁਸੀਂ ਆਪਣੇ ਸਿਲੇਬਸ ਦੇ ਅਨੁਸਾਰ ਤਿਆਰੀ ਕਰਦੇ ਰਹੋ ਤਾਂ ਜੋ ਆਪਾਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਲੈ ਸਕੀਏ। ਠੀਕ ਹੈ ਬੇਟਾ, ਓਕੇ ਜੀ, thank you.